ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਸੀਗੇ ਜੀ, ਤੇਲ ਪਵਾਇਆ ਤੇ ਨਾਲ ਪੈਸੇ ਲੈ ਕੇ ਭੁੱਲ ਗਏ। ਰਿਵਾਲਵਰ ਦਿਖਾ ਕੇ ਜੀ ਪੈਸੇ ਖੋਹ ਲਿਆ। ਪੈਸੇ 3-4 ਹਜ਼ਾਰ ਸੀਗਾ ਜੀ, 600 ਦਾ ਤੇਲ ਵੀ ਪਵਾਇਆ ਜੀ। ਮੂੰਹ ਬੰਨਿਆ ਸੀਗਾ ਜੀ ਤੇ ਦੋ ਜਣੇ ਸੀਗੇ। ਪੁਲਿਸ ਵਾਲੇ ਰਾਤ ਆਏ ਸੀਗੇ ਜੀ, ਦੋ ਤਿੰਨ ਚੱਕਰ ਮਾਰ। ਮੈਂ ਸਰ ਇਹ ਪਕੜਾ ਜਾ ਸਰ, ਦੇਖੋ ਜੀ ਇੱਦਾਂ ਹੁਣ ਲੁੱਟ ਖੋਹ ਹੋ ਰਹੀ ਹੈ ਸਰ, ਇੱਦਾਂ ਸਾਡਾ ਵੀ ਹੈਰਾਨ ਹੈ।
ਇਹ ਬਾਸੀ ਪੈਲਸ ਦੇ ਨਾਲ HP petrol pump ਹੈ, ਜਿਹਦੇ ਜਿਹੜੇ ਸਿਲਵਰ ਮੋਟਰਸਾਈਕਲ ਦੇ ਦੋ ਮੋਨੇ ਨੌਜਵਾਨ ਜਿਨ੍ਹਾਂ ਨੇ ਮੂੰਹ ਬੰਨੇ ਸੀ ਤੇ 600 ਰੁਪਏ ਦਾ ਤੇਲ ਪਵਾਇਆ ਤੇ ਬਾਅਦ 'ਚ ਜਦੋਂ ਉਹਨੇ ਪੈਸੇ ਦੀ ਮੰਗ ਕੀਤੀ ਤੇ ਉਹ ਉਹਦੇ ਕੋਲੋਂ ਜਿਹੜੇ ਹੱਥ 'ਚ ਫੜੇ ਪੈਸੇ ਸੀ ਜਿਹੜੇ ਡਰਾ ਧਮਕਾ ਕੇ ਉਹਦੇ ਕੋਲੋਂ ਕਰੀਬ 3000 ਰੁਪਈਆ ਜਿਹੜਾ ਖੋਹ ਕੇ Phillaur ਸਾਈਡ ਨੂੰ ਭੱਜ ਗਏ। ਹੁਲੀਆ ਉਹਨਾਂ ਨੇ ਦੋਨਾਂ ਨੇ ਮੋਨੇ ਨੌਜਵਾਨ ਹੈ ਤੇ ਕੱਦ ਉਹਨਾਂ ਦੇ ਲੰਬੇ ਆ ਤੇ ਜਿਹੜੇ ਉਹ ਪੈਸੇ ਖੋਹ ਕੇ ਜਿਹੜੇ Phillaur ਸਾਈਡ ਨੂੰ ਭੱਜ ਗਏ। ਉਹ ਇਸ ਸੰਬੰਧੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ। CCTV ਜਿਹੜੇ ਆ ਕੈਮਰੇ ਆਲੇ ਦੁਆਲੇ ਸਾਰੇ ਦੇਖ ਰਹੇ ਹਾਂ। ਜੇ ਉਹਦੇ ਵਿੱਚ ਉੱਦਾਂ ਦੀ ਕੋਈ ਆਈ ਤਾਂ ਫਿਰ ਅਸੀਂ ਉਹਦੀ ਕਰਾਂਗੇ। FIR ਜਿਹੜਾ ਦਰਜ ਕਰ ਦਿੱਤੀ ਹੈ ਤੇ ਤਫਤੀਸ਼ ਜਿਹੜੀ ਕਰ ਰਹੇ ਹਾਂ।
ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਸੀਗੇ ਜੀ, ਤੇਲ ਪਵਾਇਆ ਤੇ ਨਾਲ ਪੈਸੇ ਲੈ ਕੇ ਭੁੱਲ ਗਏ। ਰਿਵਾਲਵਰ ਦਿਖਾ ਕੇ ਜੀ ਪੈਸੇ ਖੋਹ ਲਿਆ। ਪੈਸੇ 3-4 ਹਜ਼ਾਰ ਸੀਗਾ ਜੀ, 600 ਦਾ ਤੇਲ ਵੀ ਪਵਾਇਆ ਜੀ। ਮੂੰਹ ਬੰਨਿਆ ਸੀਗਾ ਜੀ ਤੇ ਦੋ ਜਣੇ ਸੀਗੇ। ਪੁਲਿਸ ਵਾਲੇ ਰਾਤ ਆਏ ਸੀਗੇ ਜੀ, ਦੋ ਤਿੰਨ ਚੱਕਰ ਮਾਰ। ਮੈਂ ਸਰ ਇਹ ਪਕੜਾ ਜਾ ਸਰ, ਦੇਖੋ ਜੀ ਇੱਦਾਂ ਹੁਣ ਲੁੱਟ ਖੋਹ ਹੋ ਰਹੀ ਹੈ ਸਰ, ਇੱਦਾਂ ਸਾਡਾ ਵੀ ਹੈਰਾਨ ਹੈ।
ਇਹ ਬਾਸੀ ਪੈਲਸ ਦੇ ਨਾਲ HP petrol pump ਹੈ, ਜਿਹਦੇ ਜਿਹੜੇ ਸਿਲਵਰ ਮੋਟਰਸਾਈਕਲ ਦੇ ਦੋ ਮੋਨੇ ਨੌਜਵਾਨ ਜਿਨ੍ਹਾਂ ਨੇ ਮੂੰਹ ਬੰਨੇ ਸੀ ਤੇ 600 ਰੁਪਏ ਦਾ ਤੇਲ ਪਵਾਇਆ ਤੇ ਬਾਅਦ 'ਚ ਜਦੋਂ ਉਹਨੇ ਪੈਸੇ ਦੀ ਮੰਗ ਕੀਤੀ ਤੇ ਉਹ ਉਹਦੇ ਕੋਲੋਂ ਜਿਹੜੇ ਹੱਥ 'ਚ ਫੜੇ ਪੈਸੇ ਸੀ ਜਿਹੜੇ ਡਰਾ ਧਮਕਾ ਕੇ ਉਹਦੇ ਕੋਲੋਂ ਕਰੀਬ 3000 ਰੁਪਈਆ ਜਿਹੜਾ ਖੋਹ ਕੇ Phillaur ਸਾਈਡ ਨੂੰ ਭੱਜ ਗਏ। ਹੁਲੀਆ ਉਹਨਾਂ ਨੇ ਦੋਨਾਂ ਨੇ ਮੋਨੇ ਨੌਜਵਾਨ ਹੈ ਤੇ ਕੱਦ ਉਹਨਾਂ ਦੇ ਲੰਬੇ ਆ ਤੇ ਜਿਹੜੇ ਉਹ ਪੈਸੇ ਖੋਹ ਕੇ ਜਿਹੜੇ Phillaur ਸਾਈਡ ਨੂੰ ਭੱਜ ਗਏ। ਉਹ ਇਸ ਸੰਬੰਧੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ। CCTV ਜਿਹੜੇ ਆ ਕੈਮਰੇ ਆਲੇ ਦੁਆਲੇ ਸਾਰੇ ਦੇਖ ਰਹੇ ਹਾਂ। ਜੇ ਉਹਦੇ ਵਿੱਚ ਉੱਦਾਂ ਦੀ ਕੋਈ ਆਈ ਤਾਂ ਫਿਰ ਅਸੀਂ ਉਹਦੀ ਕਰਾਂਗੇ। FIR ਜਿਹੜਾ ਦਰਜ ਕਰ ਦਿੱਤੀ ਹੈ ਤੇ ਤਫਤੀਸ਼ ਜਿਹੜੀ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।